ਇਸ ਸਾਰੇ ਮਾਮਲੇ ਦੇ ਵਿੱਚ?
ਇਸ ਮਾਮਲੇ ਦੇ ਵਿੱਚ ਜ਼ਿੰਮੇਵਾਰ ਜੀ ਸਰਕਾਰ ਆ, ਕਿਉਂਕਿ ਕਿਸਾਨਾਂ ਦੇ ਫਸਲਾਂ ਖਰਾਬ ਹੋਣ ਕਰਕੇ, ਕਿਸਾਨਾਂ ਦਾ ਧਿਆਨ ਭਟਕਾਉਣ ਦੇ ਕਰਕੇ ਸਰਕਾਰ ਨੇ ਇਹ ਕੰਮ ਕੀਤਾ। ਕਿਉਂਕਿ ਸੌਰੀ, ਮੈਨੂੰ ਯਾਦ ਆ ਗਿਆ, ਪ੍ਰਕਾਸ਼ ਸਿੰਘ ਬਾਦਲ ਨੇ ਪਿਛਲੇ ਕਬੱਡੀ ਕੱਪ ਦੇ ਉੱਤੇ ਇਹ ਗੱਲ ਕਹੀ ਸੀ, ਕਹਿੰਦੇ ਮੈਨੂੰ ਗਰਾਊਂਡ ਵਿੱਚ ਕਬੱਡੀ ਤਾਂ ਨਹੀਂ ਖੇਡਣੀ ਆਉਂਦੀ, ਪਰ ਮੈਨੂੰ ਸਿਆਸਤ ਦੀ ਕਬੱਡੀ ਬਹੁਤ ਜ਼ਿਆਦਾ ਖੇਡਣੀ ਆਉਂਦੀ ਹੈ ਤੇ ਤਕਰੀਬਨ ਮੈਂ ਇਹ ਕਬੱਡੀ ਵਿੱਚ ਜਿੱਤ ਹਾਸਲ ਕੀਤੀ ਆ। ਤਾਂ ਮੈਂ ਪ੍ਰਕਾਸ਼ ਸਿੰਘ ਬਾਦਲ ਨੂੰ ਇੰਨਾ ਕਹਿਣਾ ਚਾਹੁੰਦੀ ਕਿ ਹੁਣ ਇਸ ਕਬੱਡੀ ਦੇ ਵਿੱਚ ਤੇਰੀ ਜਿੱਤ ਹਾਸਲ ਨਹੀਂ ਹੁੰਦੀ। ਤਾਂ ਜਦੋਂ ਕਬੱਡੀ ਦੇ ਵਿੱਚ ਦੂਸਰੇ ਖਿਡਾਰੀ ਕੈਂਚੀ ਮਾਰਦੇ ਆ ਨਾ, ਤੇ ਕਈ ਵਾਰ ਰੀੜ੍ਹ ਦੀ ਹੱਡੀ ਟੁੱਟ ਜਾਂਦੀ ਆ, ਤੇ ਹੁਣ ਸਿੱਖ ਕੌਮ ਦੀ ਤੈਨੂੰ ਕੈਂਚੀ ਲੱਗ ਚੁੱਕੀ ਹੈ। ਗੱਲ ਤੂੰ ਯਾਦ ਰੱਖੀਂ, ਕਿਉਂਕਿ ਤੂੰ ਕਬੱਡੀ ਵਾਲੀ ਗੱਲ ਕੀਤੀ ਸੀ ਕਿ ਮੈਨੂੰ ਸਿਆਸਤ ਦੀ ਕਬੱਡੀ ਬਹੁਤ ਤਰੀਕੇ ਨਾਲ ਖੇਡਣੀ ਆਉਂਦੀ ਆ, ਤੇ ਹੁਣ ਸਿੱਖ ਕੌਮ ਜਾਗਰੂਕ ਹੋ ਚੁੱਕੀ ਹੈ। ਹੁਣ ਇਸ ਤਰ੍ਹਾਂ ਦੀਆਂ ਘਿਨਾਉਣੀਆਂ ਹਰਕਤਾਂ ਕਰਨੀ ਹਟ ਜੇ। ਇਹ ਸਰਕਾਰ ਹੀ ਜ਼ਿੰਮੇਵਾਰ ਆ, ਕੋਈ ਆਮ ਬੰਦੇ ਦਾ ਕੰਮ ਨਹੀਂ। ਗੁਰੂ ਸਾਹਿਬ ਨਾਲ ਐਵੇਂ ਦੀ ਘਿਨਾਉਣੀ ਹਰਕਤ ਕੋਈ ਆਮ ਬੰਦਾ ਨਹੀਂ ਕਰਦਾ ਤੇ ਸੌਦਾ ਸਾਧ ਦਾ ਉਹ ਸਾਥ ਦਿੰਦੇ ਨੇ, ਕਿਉਂਕਿ ਦੋ ਹਜ਼ਾਰ ਸਤਾਰਾਂ ਵਿੱਚ ਇਲੈਕਸ਼ਨ ਆਉਣ ਵਾਲੇ ਨੇ ਤੇ ਪੰਜਾਬ ਦੇ ਵਿੱਚ ਮਾਲਵੇ ਦੀ ਧਰਤੀ ਤੇ ਇਹਦੇ ਪ੍ਰੇਮੀ ਕਾਫੀ ਜ਼ਿਆਦਾ, ਇਸ ਕਰਕੇ ਇਹਨੇ ਇਹ ਕੰਮ ਕੀਤਾ। ਮਾਫੀਨਾਮਾ ਵੀ ਦਵਾਇਆ ਸੀ ਕਿ ਇਹਨਾਂ ਵੋਟਾਂ ਨਾਲ ਮੈਂ ਸ਼ਾਇਦ ਜਿੱਤ ਪ੍ਰਾਪਤ ਕਰ ਲੂੰਗਾ, ਪਰ ਨਹੀਂ। ਮੈਂ ਸੌਦਾ ਸਾਧ ਦੇ ਪ੍ਰੇਮੀਆਂ ਨੂੰ ਵੀ ਇਹ ਗੱਲ ਕਹਿਣੀ ਚਾਹੁੰਦੀ ਹਾਂ ਕਿ ਤੁਸੀਂ ਕਹਿੰਦੇ ਆ ਕਿ ਸਾਡਾ ਜਿਹੜਾ ਨਾਮਦਾਨ ਦਿੱਤਾ ਜਾਂਦਾ ਗੁਰੂ ਗ੍ਰੰਥ ਸਾਹਿਬ ਮਹਾਰਾਜ ਚੋਂ ਦਿੱਤਾ ਜਾਂਦਾ, ਤੇ ਜੇ ਤੁਸੀਂ ਸਾਨੂੰ ਚੈਲੰਜ ਕੀਤਾ ਸੀ, ਬਰਗਾੜੀ ਪਿੰਡ ਦੇ ਵਿੱਚ ਚਿੱਠੀਆਂ ਲਾਈਆਂ ਸੀ, ਤੇ ਕੀ ਫਿਰ ਗੁਰੂ ਗ੍ਰੰਥ ਸਾਹਿਬ ਮਹਾਰਾਜ ਨਾਲ ਤੁਸੀਂ ਐਵੇਂ ਦਾ ਕੰਮ ਕਰਦੇ ਆ ਕਿ ਜੇ ਗੁਰੂ ਗ੍ਰੰਥ ਸਾਹਿਬ ਮਹਾਰਾਜ ਦੇ ਵਿੱਚੋਂ ਹੀ ਇਹ ਤੁਹਾਨੂੰ ਸ਼ਬਦ ਦਿੱਤੇ ਜਾਂਦੇ ਤਾਂ ਫਿਰ ਤਾਂ ਤੁਹਾਡਾ ਵੀ ਗੁਰੂ ਆ, ਫਿਰ ਗੁਰੂ ਗ੍ਰੰਥ ਸਾਹਿਬ ਮਹਾਰਾਜ ਦਾ ਅਪਮਾਨ ਕਿਉਂ ਕੀਤਾ ਗਿਆ? ਤਾਂ ਇਹ ਕੰਮ ਸਰਕਾਰਾਂ ਦੇ ਨੇ ਤੇ ਸੌਦਾ ਸਾਧ ਦੀ ਰਲੀ ਮਿਲੀ ਸਾਜ਼ਿਸ਼ ਆ ਇਹ। ਤੇ ਸਾਡੀ ਇਹ ਬੇਨਤੀ ਵੀ ਇਹੋ ਜਿਹੇ ਕੰਮ ਕਰਨੋਂ ਹਟ ਜਾਓ। ਜੇ ਹਿੰਮਤ ਹੈਗੀ ਆ ਤਾਂ ਸਾਡੇ ਸਾਹਮਣੇ ਆਓ, ਮੈਦਾਨ ਵਿੱਚ ਆਓ, ਅਸੀਂ ਫੇਰ ਦੱਸਾਂਗੇ। ਚੋਰੀ ਚੋਰੀ ਕੰਮ ਕਰਨੇ ਹਟ ਜਾਓ, ਗੁਰੂ ਸਾਹਿਬ ਦੀ ਬੇਅਦਬੀ ਕਰਨੋਂ ਹਟ ਜਾਓ। ਸਾਰਾ ਕੰਮ ਇਹ ਪ੍ਰਸ਼ਾਸਨ ਦਾ ਤੇ ਗਵਰਨਮੈਂਟ ਦਾ ਜੀ, ਇਹਦੇ ਆਮ ਬੰਦੇ ਦਾ ਕੰਮ ਨਹੀਂ ਹੈਗਾ। ਤੇ ਗਵਰਨਮੈਂਟ ਨੂੰ ਪਤਾ ਵੀ ਇਹ ਕੌਣ ਆ। ਸੁਖਬੀਰ ਬਾਦਲ ਐਵੇਂ ਹੀ ਮਿੱਠੇ ਲੋਲੀਪੌਪ ਦੇ ਰਿਹਾ ਹੁਣ ਉੱਥੇ ਟੀਵੀ ਦੇ ਉੱਤੇ ਬੈਠ ਕੇ ਵੀ ਕਰੋੜ ਰੁਪਇਆ ਇਨਾਮ ਦਿੱਤਾ ਜਾਊਗਾ। ਮੈਂ ਉਹਨੂੰ ਆਹਨੀ ਆ, ਜਿਹੜੇ ਬੱਚੇ ਸ਼ਹੀਦ ਹੋਏ ਨੇ, ਭਾਈ ਗੁਰਜੀਤ ਸਿੰਘ ਤੇ ਪਿੰਡ ਬੁਰਜ ਜਵਾਹਰ ਸਿੰਘ ਵਾਲਾ ਦੇ ਨਾਲ ਪਿੰਡ ਦੇ ਵਿੱਚ ਇੱਕ ਵੀਰ ਜੀ ਸ਼ਹੀਦ ਹੋਏ ਆ, ਉਹਨਾਂ ਦੇ ਪਿੰਡਾਂ, ਉਹਨਾਂ ਦੇ ਘਰਾਂ ਦੇ ਵਿੱਚ ਇਹ ਕਰੋੜ ਕਰੋੜ ਰੁਪਇਆ ਦੇ ਕੇ ਉਹਨਾਂ ਦੀ ਮਾਲੀ ਸਹਾਇਤਾ ਕੀਤੀ ਜਾਵੇ ਤੇ ਦੋਸ਼ੀਆਂ ਨੂੰ ਤਾਂ ਗ੍ਰਿਫਤਾਰ ਕਰ ਹੀ ਸਕਦੇ ਆ। ਉਹਨਾਂ ਨੂੰ ਪਤਾ ਸਰਕਾਰ ਨੂੰ ਸਾਰਾ ਕੁਝ।